Royal YouTube channel ਨਾਲ। ਤੇ ਅੱਜ ਆਪਾਂ ਕਰਾਂਗੇ ਥੋੜੇ ਜਿਹੇ ਜਿਹੜੇ ਭੁਲੇਖਾ ਪਾਊ ਸ਼ਬਦ ਨੇ, ਜਿਨ੍ਹਾਂ ਦੇ ਵਿੱਚ ਭੁਲੇਖਾ ਲੱਗਦਾ ਕਿ ਇੱਥੇ ਠੀਕ ਕੀ ਹੈ। ਬਹੁਤ ਸਾਰੇ ਸ਼ਬਦ ਆਪਾਂ ਕੀਤੇ ਸੀਗੇ, ਜੱਜਾ ਝੱਜੇ ਦੇ ਵਿੱਚ ਫਰਕ, ਧੱਦੇ ਦੱਦੇ ਦੇ ਵਿੱਚ ਫਰਕ, ਕਿੱਥੇ ਕੀ ਲੱਗਣਾ। ਅੱਜ ਉਹ ਵਾਲੇ ਸ਼ਬਦ ਸਾਰੇ ਰਲਵੇਂ ਮਿਲਵੇਂ ਕਰਾਂਗੇ ਕਿ ਕਿਹਦੇ ਵਿੱਚ ਕੀ ਲੱਗਦਾ। ਹਾਂਜੀ, ਉਂਗਲ, ਗੱਗਾ ਲੱਗਦਾ ਉਂਗਲ ਦੇ ਵਿੱਚ, ਘੱਗਾ ਨਹੀਂ ਲੱਗਦਾ। ਉਂਝ, ਉਂਗਾ ਲੱਗਦਾ ਇਹਦੇ ਵਿੱਚ, ਝੱਜਾ ਨਹੀਂ ਲੱਗਦਾ ਹੈਗਾ। ਬਹੁਤ ਸਾਰੇ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਜੱਜੇ ਦਾ ਫਰਕ ਹੈ ਜਾਂ ਕੁਝ ਹੋਰ ਫਰਕ ਹੈ। ਉੱਲੂ ਲਿਖਿਆ ਜਾਂਦਾ, ਊੜੇ ਨੂੰ ਔਂਕੜ ਉੱਪਰ ਆਦਿਕ, ਲੱਲੇ ਨੂੰ ਦੁਲੈਂਕੜ, ਉੱਲੂ। ਊਂਘ, ਊੜੇ ਨੂੰ ਦੁਲੈਂਕੜ ਉੱਪਰ ਬਿੰਦੀ ਘੱਗਾ, ਊਂਘ ਗੱਗੇ ਨਾਲ ਨਹੀਂ ਪੈਂਦਾ, ਊਂਘ ਘੱਗੇ ਨਾਲ ਪੈਂਦਾ। ਇਸੇ ਤਰ੍ਹਾਂ ਖੁੰਦਕ, ਖੱਖੇ ਨੂੰ ਔਂਕੜ ਉੱਪਰ ਟਿੱਪੀ ਧੱਦਾ ਕੱਕਾ, ਖੁੰਦਕ ਧੱਦੇ ਨਾਲ ਪੈਂਦਾ, ਦੱਦੇ ਨਾਲ ਨਹੀਂ ਪੈਂਦਾ, ਉਹ ਖੁੰਦਕ ਬਣ ਜਾਂਦਾ। ਗੱਗੇ ਤੇ ਟਿੱਪੀ ਢੱਡਾ, ਗੰਢ, ਗੰਢ ਡੱਡੇ ਨਾਲ ਨਹੀਂ ਪੈਂਦਾ, ਢੱਡੇ ਨਾਲ ਪੈਂਦਾ। ਇਆਣਾ, ਆੜੇ ਤੇ ਟਿੱਪੀ ਅੰਗੇ ਨੂੰ ਕੰਨਾ, ਨਾਣੇ ਨੂੰ ਕੰਨਾ, ਇਆਣਾ। ਨਾਣੇ ਨਾਲ ਨਹੀਂ ਪੈਂਦਾ, ਇਹ ਅੰਗੇ ਨਾਲ ਪੈਂਦਾ। ਉੱਪਰ, ਊੜੇ ਨੂੰ ਔਂਕੜ ਉੱਪਰ ਆਦਿਕ ਭੱਬਾ ਰਾਰਾ, ਉੱਪਰ, ਉੱਪਰ ਰਿਹਾ, ਉਹ ਬੱਬੇ ਨਾਲ ਨਹੀਂ ਪੈਂਦਾ, ਭੱਬੇ ਨਾਲ ਪੈਂਦਾ। ਮਤਲਬ ਸਾਰੀ ਕੁਛ ਬੱਬੇ ਭੱਬੇ ਦਾ ਫਰਕ ਹੋ ਗਿਆ, ਦੱਦੇ ਧੱਦੇ ਦਾ ਫਰਕ ਹੋ ਗਿਆ, ਡੱਡੇ ਢੱਡੇ ਦਾ ਫਰਕ ਹੋ ਗਿਆ, ਕਿਹੜਾ ਕਿੱਥੇ ਪੈਂਦਾ। ਇਹ ਵਾਲੀਆਂ ਚੀਜ਼ਾਂ ਅੱਜ ਆਪਾਂ ਕਰਨੀਆਂ ਨੇ। ਉੱਪਰ, ਊੜੇ ਨੂੰ ਔਂਕੜ ਉੱਪਰ ਆਦਿਕ ਭੱਬਾ ਰਾਰਾ, ਬੱਬੇ ਨਾਲ ਗਲਤ ਹੈ, ਭੱਬੇ ਨਾਲ ਉੱਪਰ। ਉਲੰਗ, ਊੜੇ ਨੂੰ ਔਂਕੜ ਲੱਲੇ ਤੇ ਟਿੱਪੀ ਘੱਗੇ ਨਾਲ ਪੈਂਦਾ, ਉਲੰਗ ਗੱਗੇ ਨਾਲ ਗਲਤ ਹੈ। ਜੋਸ਼ੀਲਾ, ਬਿੰਦੀ ਵਾਲਾ ਸੱਸਾ ਪੈਂਦਾ ਇਹਦੇ 'ਚ। ਸੋਹਣਾ, ਸੱਸੇ ਨੂੰ ਔਂਕੜ ਨਹੀਂ ਪੈਂਦਾ, ਹੋੜਾ ਪੈਂਦਾ। ਇਹ ਵਾਲੀਆਂ ਚੀਜ਼ਾਂ ਪਹਿਲਾਂ ਸਾਰੀਆਂ ਕੀਤੀਆਂ ਨੇ, ਪਿਛਲੀਆਂ ਵੀਡੀਓ 'ਚ ਦੇਖੋਗੇ ਨਾ ਜਾ ਕੇ, ਪਤਾ ਲੱਗ ਜਾਏਗਾ ਫਿਰ ਤੁਹਾਨੂੰ ਕਿ ਇਹ ਸਾਰੀਆਂ ਚੀਜ਼ਾਂ ਆਪਾਂ ਕੀਤੀਆਂ ਨੇ। ਅੱਜ ਇਹ ਸਾਰੇ ਮਿਕਸ ਕੀਤੇ ਨੇ ਵੀ ਆਪਾਂ ਮਿਕਸ ਦੇ ਵਿੱਚ ਸਮਝ ਸਕੀਏ ਵੀ ਇੱਥੇ ਕੀ ਆ ਗਿਆ ਤੇ ਆਪਾਂ ਸਹੀ ਕੀ ਲਾਉਣਾ। ਮੋਢਾ, ਢੱਡੇ ਨੂੰ ਕੰਨਾ, ਮੋਢਾ ਸਹੀ ਆ। ਜੇ ਆਪਾਂ ਡੱਡਾ ਲਾ ਦਾਂਗੇ ਤਾਂ ਉਹ ਗਲਤ ਹੈ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹ ਕਰ ਲਿਓ, ਤਾਂ ਜੋ ਤੁਹਾਨੂੰ ਪਤਾ ਲੱਗੀ ਜਾਵੇ ਕਿ ਅਗਲੀ ਵੀਡੀਓ ਕਦੋਂ ਆਉਂਦੀ ਹੈ। ਤੇ ਵੈਸੇ ਟਾਈਮ ਫਿਕਸ ਹੁੰਦਾ, ਉਸੇ ਟਾਈਮ ਤੇ ਹੀ ਆਉਂਦੀ ਆ ਮੈਂ। ਤਾਂ ਪਿਛਲੀਆਂ ਦੇਖ ਕੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਏਗਾ ਕਿ ਆਪਾਂ ਕੀ ਕਰ ਰਹੇ ਹਾਂ। ਵੈਸੇ ਇਹ ਸ਼ੁੱਧ ਸ਼ੁੱਧ ਪੰਜਾਬੀ ਲਿਖਣ ਦਾ ਢੰਗ ਸਾਰੇ ਸਾਰਾ ਹੋ ਗਿਆ, ਹੁਣ ਆਪਾਂ ਅੱਗੇ ਪੰਜਾਬੀ ਕਰਨੀ ਹੈ, ਉਹ ਦੇਖਦੇ ਆ ਉਹਦੇ ਵਿੱਚ ਕੀ ਕਰਨਾ। ਕਮੈਂਟ ਚੈਟ ਜ਼ਰੂਰ ਕਰਿਆ ਕਰੋ।
ਹਾਂਜੀ, ਅੱਗੇ ਆ ਗਿਆ ਸੌਂਕਣ। ਸੱਸੇ ਨੂੰ ਘਨਾੜਾ, ਉੱਪਰ ਬਿੰਦੀ, ਕੱਕਾ ਨਾਣਾ। ਸੌਂਕਣ ਨਾਣੇ ਨਾਲ ਪੈਂਦਾ, ਨੰਨੇ ਨਾਲ ਨਹੀਂ ਪੈਂਦਾ। ਸਾਰੇ ਮਿਕਸ ਆਉਣਗੇ ਅੱਜ। ਸੋਹ, ਸੱਸਾ ਹਾਹੇ ਨੂੰ ਔਂਕੜ, ਬਿੰਦੀ ਵਾਲਾ ਪਏਗਾ। ਕੰਘਾ, ਕੱਕੇ ਤੇ ਟਿੱਪੀ ਘੱਗੇ ਨੂੰ ਕੰਨਾ, ਕੰਘਾ ਸਹੀ ਪੈਂਦਾ, ਗੱਗਾ ਪਾ ਦਾਂਗੇ ਤਾਂ ਉਹ ਗਲਤ ਹੋ ਜਾਏਗਾ, ਗੱਗਾ ਨਹੀਂ ਪੈਂਦਾ। ਕੂਹਣੀ, ਕੱਕੇ ਨੂੰ ਦੁਲੈਂਕੜ ਹਾਹਾ, ਨਾਣੇ ਨੂੰ ਬਿਹਾਰੀ, ਕੂਹਣੀ ਔਂਕੜ ਪਾ ਦਾਂਗੇ ਤਾਂ ਗਲਤ ਹੋ ਜਾਏਗਾ। ਖੰਘ, ਖੱਖੇ ਤੇ ਟਿੱਪੀ ਘੱਗੇ ਨਾਲ ਖੰਘ ਪੈਂਦਾ, ਗੱਗੇ ਨਾਲ ਗਲਤ ਹੈ। ਇਸੇ ਤਰ੍ਹਾਂ ਖੰਗੂਰਾ, ਘੱਗੇ ਨਾਲ ਪੈਂਦਾ, ਗੱਗੇ ਨਾਲ ਗਲਤ ਹੈ। ਖਰੀਂਡ, ਢੱਡੇ ਨਾਲ ਪੈਂਦਾ, ਡੱਡਾ ਪਾ ਦਾਂਗੇ ਤਾਂ ਉਹ ਗਲਤ ਹੋ ਜਾਏਗਾ। ਖੁੰਡ, ਖੁੰਡ ਚਰਚਾ, ਖੁੰਡ ਮਤਲਬ ਇਕੱਠੇ ਲੋਕ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ, ਉਹਨੂੰ ਕਹਿੰਦੇ ਨੇ ਖੁੰਡ ਚਰਚਾ। ਖੁੰਡ ਢੱਡੇ ਨਾਲ ਪੈਂਦਾ, ਜੇ ਡੱਡਾ ਪਾ ਦਾਂਗੇ ਤਾਂ ਉਹ ਗਲਤ ਹੋ ਜਾਏਗਾ। ਗੱਭਰੂ ਭੱਬੇ ਨਾਲ ਪੈਂਦਾ, ਜਿੱਥੇ ਬੱਬਾ ਪਾ ਦਾਂਗੇ ਤਾਂ ਉਹ ਗਲਤ ਹੋ ਜਾਏਗਾ। ਗੁੰਝਲ ਝੱਜੇ ਨਾਲ ਪੈਂਦਾ, ਜੱਜਾ ਪਾ ਦਾਂਗੇ ਤਾਂ ਉਹ ਗਲਤ ਹੋ ਜਾਏਗਾ। ਥੋੜ੍ਹਾ ਜਿਹਾ ਆਵਾਜ਼ ਦਾ ਫਰਕ ਲੱਗਦਾ ਹੁੰਦਾ ਤਾਂ ਆਪਾਂ ਸੋਚ ਕੇ ਪਾਉਣਾ। ਇਹ ਸ਼ਬਦ ਆਪਾਂ ਬਾਰ-ਬਾਰ ਲਿਖਾਂਗੇ ਤਾਂ ਫਿਰ ਪੱਕੇ ਹੋ ਜਾਂਦੇ ਨੇ। ਗੁੰਮ, ਗੁੰਮ, ਗੱਗੇ ਨੂੰ ਔਂਕੜ ਉੱਪਰ ਟਿੱਪੀ ਮੰਮਾ, ਗੁੰਮ। ਟਿੱਪੀ ਨਹੀਂ ਪਾਵਾਂਗੇ ਤਾਂ ਉਹ ਗੁੰਮ ਬਣ ਜਾਏਗਾ, ਟਿੱਪੀ ਨਾਲ ਬਣੇਗਾ। ਘਸੁੰਨ, ਘੱਗੇ ਨਾਲ ਪਏਗਾ ਘਸੁੰਨ। ਪੁੰਗਰ, ਗੱਗੇ ਨਾਲ ਪਏਗਾ, ਘੱਗਾ ਨਹੀਂ ਪਏਗਾ ਇੱਥੇ। ਪੁੰਗਰਨਾ ਮਤਲਬ ਪੈਦਾ ਹੋਣਾ, ਪੁੰਗਰ ਪਿਆ। ਅਯਾਸ਼ ਯਈਏ ਨਾਲ ਪਏਗਾ। ਤੇ ਆਂਡਾ ਡੱਡੇ ਨਾਲ ਪੈਂਦਾ, ਢੱਡੇ ਨਾਲ ਨਹੀਂ ਪੈਂਦਾ, ਆਂਡਾ ਬਣ ਜਾਏਗਾ ਉਹ। ਔਜੜ, ਔਜੜ ਰਾਹਾਂ ਤੇ ਚੱਲ ਪਏ। ਔਜੜ ਰਾਹ ਮਤਲਬ ਕਿ ਵੀ ਜਿੰਨਾ ਰਾਹਾਂ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ, ਪਹਿਲਾਂ ਪਤਾ ਨਹੀਂ ਹੁੰਦਾ ਕਿ ਇਹ ਰਾਹ ਕਿੱਧਰ ਨੂੰ ਜਾਂਦਾ। ਝੱਜੇ ਨਾਲ ਪਏਗਾ ਇਹ, ਜੱਜੇ ਨਾਲ ਨਹੀਂ ਪੈਂਦਾ। ਈਸ ਵੀ ਇੱਥੇ ਬਾਬਾ ਪੈਂਦਾ ਤੇ ਈੜੀ ਨੂੰ ਬਿਹਾਰੀ ਪੈਂਦੀ ਹੈ, ਸਿਹਾਰੀ ਨਹੀਂ ਪੈਂਦੀ। ਈਸਾਈ ਦੇ ਵਿੱਚ ਬਿਹਾਰੀ ਪੈਂਦੀ ਹੈ, ਸਿਹਾਰੀ ਨਹੀਂ ਪੈਂਦੀ। ਈਰਖਾ, ਈੜੀ ਨੂੰ ਬਿਹਾਰੀ ਪੈਂਦੀ ਹੈ, ਈਰਖਾ। ਛਿੰਝ, ਝੱਜੇ ਨਾਲ ਪੈਂਦਾ ਛਿੰਝ, ਜੱਜੇ ਨਾਲ ਨਹੀਂ ਪੈਂਦਾ ਹੈਗਾ। ਛਿੰਝ ਹੁੰਦੀ ਸੀ ਵੀ ਪਹਿਲਾਂ ਇਕੱਠੇ ਹੋ ਕੇ ਜਿੱਥੇ ਬੱਚੇ ਘੋਲ ਕਰਦੇ ਸੀ, ਛਿੰਝ, ਛਿੰਝ ਪੈਣੀ ਕਹਿੰਦੇ ਸੀ ਉਹਨੂੰ। ਸੰਬੰਧ, ਬੱਬਾ ਪਏਗਾ ਇੱਥੇ ਸੰਬੰਧ, ਤੇ ਧੱਦਾ ਪਏਗਾ ਪਿੱਛੇ, ਦੱਦਾ ਨਹੀਂ ਪਏਗਾ। ਸੰਬੰਧ, ਦੱਦੇ ਦੀ ਆਵਾਜ਼ ਕਈ ਆਉਂਦੀ, ਆਪਾਂ ਕਈ ਵਾਰ ਦੱਦਾ ਲਾ ਦਿੰਦੇ ਆ, ਇੱਥੇ ਦੱਦਾ ਨਹੀਂ, ਧੱਦਾ ਪੈਂਦਾ ਸੰਬੰਧ। ਸਿਉਂਕ, ਊੜੇ ਨੂੰ ਦੁਲੈਂਕੜ ਪੈਂਦਾ, ਉੱਪਰ ਬਿੰਦੀ ਪੈਂਦੀ ਹੈ, ਸਿਉਂਕ ਨਹੀਂ ਹੁੰਦਾ, ਬਿੰਦੀ ਪੈਂਦੀ ਹੈ ਨਾਲ। ਸੋਹਜ, ਸੱਸੇ ਨੂੰ ਔਂਕੜ ਪੈਂਦਾ, ਸੱਸੇ ਨੂੰ ਹੋੜਾ ਨਹੀਂ ਪੈਂਦਾ, ਸੋਹਜ। ਘੁੱਗੂ, ਘੱਗੇ ਨੂੰ ਔਂਕੜ ਉੱਪਰ ਐਦਕ, ਗੱਗੇ ਨੂੰ ਦੁਲੈਂਕੜ, ਘੁੱਗੂ, ਗੱਗਾ ਪੈਂਦਾ। ਘੁੰਮ, ਘੱਗਾ ਪੈਂਦਾ ਘੁੰਮ, ਉੱਪਰ ਟਿੱਪੀ ਪੈਂਦੀ ਹੈ, ਜੇ ਉਹ ਟਿੱਪੀ ਨਹੀਂ ਪਾਵਾਂਗੇ ਘੁੰਮ ਬਣ ਜੂਗਾ ਉਹ, ਘੁੰਮ। ਚੁੰਡੀ, ਚੱਚੇ ਦੇ ਔਂਕੜ ਉੱਪਰ ਟਿੱਪੀ, ਢੱਡੇ ਨੂੰ ਬਿਹਾਰੀ, ਚੁੰਡੀ ਬਣਦਾ, ਨਹੀਂ ਜੇ ਡੱਡਾ ਪਾਵਾਂਗੇ ਤਾਂ ਉਹ ਚੁੰਡੀ ਬਣੇਗਾ, ਗਲਤ ਆ ਉਹ।
ਚੌਧਰ ਧੱਦੇ ਨਾਲ ਬਣਦਾ, ਦੱਦੇ ਨਾਲ ਨਹੀਂ ਬਣਦਾ। ਚੱਚੇ ਨੂੰ ਕਨੌੜਾ, ਧੱਦਾ ਰਾਰਾ, ਚੌਧਰ। ਹਾਂਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੰਜੂ, ਤਿਲਕ ਜੰਜੂ ਰਾਖਾ ਪ੍ਰਭ ਧਾਕਾ। ਜੱਜੂ ਜੰਜੂ ਅੰਗੇ ਨਾਲ ਪੈਂਦਾ, ਝੱਜੇ ਨਾਲ ਨਹੀਂ ਪੈਂਦਾ ਹੈਗਾ। ਜੀਵਨੀ ਬੱਬੇ ਨਾਲ ਪੈਂਦਾ, ਬਾਵੇ ਨਾਲ ਨਹੀਂ ਪੈਂਦਾ ਤੇ ਬਿਹਾਰੀ ਪੈਂਦੀ ਹੈ। ਵਪਾਰੀ ਬਾਵੇ ਨਾਲ ਪੈਂਦਾ ਵਪਾਰੀ, ਬੱਬੇ ਨਾਲ ਨਹੀਂ ਪੈਂਦਾ। ਝੰਜੋੜ ਝੱਜੇ ਨਾਲ ਪੈਂਦਾ, ਜੇ ਇੱਥੇ ਜੱਜਾ ਲਾ ਦਾਂਗੇ ਤਾਂ ਉਹ ਝੰਜੋੜ ਬਣ ਜੂਗਾ। ਝੰਜੋੜ ਝੱਜੇ ਨਾਲ ਪੈਂਦਾ। ਝਾਂਜਰ ਝੱਜੇ ਨਾਲ ਪੈਂਦਾ। ਟੋਬਾ ਭੱਬਾ ਪੈਂਦਾ ਇੱਥੇ, ਬੱਬਾ ਨਹੀਂ ਪੈਂਦਾ। ਟੈਂਕੇ ਨੂੰ ਹੋੜਾ, ਭੱਬੇ ਨੂੰ ਕੰਨਾ, ਬੱਬਾ ਪਾ ਦਾਂਗੇ ਤਾਂ ਉਹ ਗਲਤ ਹੋ ਜਾਏਗਾ, ਟੋਬਾ। ਢਿੱਡ, ਢਿੱਡ ਢੱਡੇ ਨਾਲ ਪੈਂਦਾ, ਡੱਡੇ ਨਾਲ ਨਹੀਂ ਪੈਂਦਾ ਹੈਗਾ। ਢੀਠ ਢੱਡੇ ਨਾਲ ਪੈਂਦਾ। ਢੂੰਡ, ਟਿੱਪੀ ਨਹੀਂ ਪਾਵਾਂਗੇ ਆਪਾਂ, ਢੂੰਡ ਮਤਲਬ ਲੱਭਣਾ, ਉਹ ਗਲਤ ਹੋ ਜਾਏਗਾ, ਢੂੜ ਬਣ ਜਾਏਗਾ ਉਹ। ਉਸਰਈਆ, ਉਤਸੁਕ, ਉਬੜਵਾ, ਉਬੜਵਾ ਭੱਬੇ ਨਾਲ ਪੈਂਦਾ, ਬੱਬਾ ਨਹੀਂ ਪਏਗਾ ਇੱਥੇ। ਉਮੀਦਵਾਰ, ਉਮੀਦਵਾਰ, ਉਮੀਦਵਾਰ ਆਪਾਂ ਆੜਾ ਪਾ ਦਿੰਦੇ ਹਾਂ ਇੱਥੇ ਕਈ ਵਾਰ, ਠੀਕ ਹੈ, ਇੱਥੇ ਆੜਾ ਨਹੀਂ ਪਏਗਾ, ਉਮੀਦਵਾਰ ਪੈਂਦਾ। ਉਲਝੇਮਾ ਝੱਜੇ ਨਾਲ ਪੈਂਦਾ, ਉਲਝੇਮਾ ਜੱਜੇ ਨਾਲ ਨਹੀਂ ਪੈਂਦਾ, ਉਹ ਉਲਝੇਮਾ ਬਣ ਜਾਏਗਾ। ਉਲਝੇਮਾ ਥੋੜਾ ਘੁੱਟ ਕੇ ਜੇ ਬੋਲਣਾ ਪੈਂਦਾ ਤਾਂ ਝੱਜਾ ਪਏਗਾ। ਅੱਤ ਕਥਨੀ, ਉਨੀਂਦਰਾ, ਅੱਤ ਚ ਕਈ ਵਾਰ ਤੱਤੇ ਨੂੰ ਸਿਹਾਰੀ ਪਾਈ ਹੁੰਦੀ ਹੈ, ਉਹ ਗਲਤ ਹੈ। ਅੱਤ ਕਥਨੀ ਅੱਧਕ ਨਾਲ ਪੈਂਦਾ। ਅਨਿੰਦਰਾ ਹੁੰਦਾ, ਉਨਿੰਦਰਾ ਨਹੀਂ ਹੁੰਦਾ, ਅਨਿੰਦਰਾ ਮਤਲਬ ਕਿ ਨੀਂਦ ਨਹੀਂ ਆਈ ਹੈਗੀ ਤਾਂ ਅਨਿੰਦਰਾ। ਅਨੁਆਈ, ਅਨੁਆਈ ਹੁੰਦਾ, ਅਨੁਆਈ ਨਹੀਂ ਹੁੰਦਾ, ਔਂਕੜ ਸਿਹਾਰੀ ਨਾਲ ਨਹੀਂ ਹੁੰਦਾ, ਔਂਕੜ ਨਾਲ ਹੁੰਦਾ। ਸਤਰੰਜ, ਬਿੰਦੀ ਪੈਂਦੀ ਹੈ, ਸਤਰੰਜ। ਸਨਤ, ਸਪਸ਼ਟ, ਆਓ ਭਗਤ, ਊੜੇ ਨੂੰ ਹੋੜਾ ਨਹੀਂ ਪੈਂਦਾ, ਊੜੇ ਨੂੰ ਔਂਕੜ ਪੈਂਦਾ, ਆਓ ਭਗਤ। ਆਂਢ ਗੁਆਂਢ, ਆੜੇ ਨੂੰ ਕੰਨਾ ਉੱਪਰ ਬਿੰਦੀ, ਢੱਡੇ ਨਾਲ ਪੈਂਦਾ ਆਂਢ ਵੀ ਤੇ ਗੁਆਂਢ ਵੀ ਢੱਡੇ ਨਾਲ ਪੈਂਦਾ, ਡੱਡਾ ਪਾ ਦਾਂਗੇ ਤਾਂ ਉਹ ਗਲਤ ਹੋ ਜਾਏਗਾ, ਆਂਢ ਗੁਆਂਢ। ਸਕੱਤਰੇਤ, ਦੁਲੈਂਕੜ, ਦੁੱਧਾਧਾਰੀ ਧੱਦੇ ਨਾਲ ਪੈਂਦਾ, ਦੋ ਧੱਦੇ ਪੈਂਦੇ ਨੇ, ਦੱਦਾ ਨਹੀਂ ਪੈਂਦਾ, ਦੁੱਧਾਧਾਰੀ। ਨਸੀਹਤ, ਚੱਕਾ ਚੌਂਦ। ਹਾਂਜੀ, ਤੁਸੀਂ ਥੋੜੇ ਜਿਹੇ ਹੋਰ ਸ਼ਬਦ ਰਹਿ ਗਏ ਜਿਹੜੇ, ਬਸ ਉਸ ਤੋਂ ਬਾਅਦ ਇਹ ਕੰਪਲੀਟ ਹੈ। ਤੇ ਜੇ ਕੋਈ ਹੋਰ ਅੱਗੇ ਕੀ ਕਰਨਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ, ਕਿਉਂਕਿ ਜੇ ਕਮੈਂਟ ਕਰਦੇ ਹੋ ਤਾਂ ਸਾਨੂੰ ਇਹ ਲੱਗਦਾ ਕਿ ਤੁਸੀਂ ਸੁਣਦੇ ਹੋ ਤਾਂ ਹੀ, ਕਿਉਂਕਿ ਜੇ ਸੁਣੋਗੇ ਤਾਂ ਕੋਈ ਆਪਣੀ ਗੱਲ ਦੱਸੋਗੇ, ਕਮੈਂਟ ਕਰੋਗੇ, ਤਾਂ ਇਸ ਕਰਕੇ ਜ਼ਰੂਰ ਕਰਿਆ ਕਰੋ ਕਮੈਂਟ। ਤੇ ਇਸ ਤੋਂ ਅੱਗੇ ਕੀ ਕਰਨਾ ਹੈ, ਥੋੜਾ ਜਿਹਾ ਦੱਸ ਦਿਓ ਕੀ ਕਰਨਾ ਚਾਹੁੰਦੇ ਹੋ। ਸੋਮਵਾਰ ਤੋਂ ਆਪਾਂ ਉਹੀ ਸਟਾਰਟ ਕਰਨਾ ਹੁਣ।
ਜੋ ਵੀ ਤੇ ਦਸਵੀਂ ਦਾ ਸਿਲੇਬਸ, ਪਲੱਸ ਟੂ ਦਾ ਸਿਲੇਬਸ ਸ਼ੁਰੂ ਕਰਾਂਗੇ। ਤੇ ਜਿਹੜੇ ਕੋਈ ਹੋਣ ਤੁਹਾਡੇ ਜਾਣ ਪਛਾਣ ਦੇ ਨੇੜੇ ਤੇੜੇ ਦੇ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ ਵੀਡੀਓਜ਼। ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।